ਇੱਕ ਸੌ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਇੱਕ ਸੌ ਅਠਾਰਵਾਂ ਜਨਮ ਦਿਨ ਅੱਜ ਅ, ਸ਼ਹੀਦ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਵਿਖੇ ਮਨਾਇਆ ਗਿਆ, ਅ, ਜਿੱਥੇ ਅ, ਉਹਨਾਂ ਨੂੰ ਉਹਨਾਂ ਦੇ ਕੀਤੇ ਕੰਮਾਂ ਬਾਰੇ ਖਿਡਾਰੀਆਂ ਨੂੰ ਅ, ਦੱਸਿਆ ਗਿਆ। ਉਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਸੁਪਨਾ ਸੀ, ਉਹਨੂੰ ਪੂਰਾ ਕਰਨ ਦੇ ਲਈ ਅਹਿਦਨਾਮਾ ਖਿਡਾਰੀਆਂ ਵੱਲੋਂ ਤੇ ਕੋਚਿਸ ਵੱਲੋਂ ਤੇ ਜਿਹੜੇ ਉਹ ਦ- ਉਹਨਾਂ ਦੇ ਨਾਲ ਬੱਚਿਆਂ ਦੇ ਮਾਪਿਆਂ ਵੱਲੋਂ ਆ ਲਿਆ ਗਿਆ। ਅਸੀਂ ਸਮਝਦੇ ਹਾਂ ਕਿ ਭਗਤ ਸਿੰਘ ਦਾ ਇੱਕ ਸੁਪਨਾ ਸੀ ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਜਿਹੜੀ ਖਤਮ ਹੋਵੇ, ਅਹ ਜਿਹੜਾ ਹਰ ਇੱਕ ਬੰਦੇ ਨੂੰ ਇਨਸਾਫ ਮਿਲੇ, ਹਰ ਇੱਕ ਬੰਦੇ ਨੂੰ ਰੋਜੀ ਰੋਟੀ ਮਿਲੇ, ਸਾਡਾ ਇੱਕ ਸਮਾਜ ਜਿਹੜਾ ਉਹ ਨਰੋਆ ਸਮਾਜ ਬਣੇ। ਭਗਤ ਸਿੰਘ ਦਾ ਜਿਹੜਾ ਜਦੋਂ ਅਸੀਂ ਜੀਵਨ ਨੂੰ ਦੇਖਦੇ ਹਾਂ ਤਾਂ ਇੱਕ ਉਹ ਬਹੁਤ ਅੱਛੇ ਖਿਡਾਰੀ ਸਨ। ਉਹ ਰੈਸਲਿੰਗ ਕਰਦੇ ਸੀ ਤੇ ਨਾਲ ਹੀ ਉਹ ਗੱਤਕੇ ਦੇ ਬਹੁਤ ਅੱਛੇ ਮਾਹਰ ਸੀ ਤੇ ਉਹਨਾਂ ਨੂੰ ਆਪਣੀ ਕੁਸ਼ਤੀ ਕਰਨ ਦਾ ਬੜਾ ਸ਼ੌਕ ਸੀ ਤੇ ਉਹੀ ਚੀਜ਼ ਨੂੰ ਸੋਚ ਨੂੰ ਲੈ ਕੇ ਅ, ਲੰਮੇ ਸਮੇਂ ਤੋਂ, ਪਿਛਲੇ ਚਾਲੀ ਸਾਲ ਤੋਂ ਜਿਹੜਾ ਇਹ ਜੂਡੋ ਸੈਂਟਰ ਹੈ ਉਹ ਚੱਲ ਰਿਹਾ, ਉਹਨਾਂ ਦੇ ਨਾਂ ਤੇ ਆ। ਮੈਂ ਸਮਝਦਾ ਕਿ ਉਹਨਾਂ ਦੇ ਨਾਂ ਨੂੰ ਲੈ ਕੇ ਸਾਡੇ ਜਿਹੜੇ ਖਿਡਾਰੀ ਨੇ ਉਹ ਆਪਣੇ ਜੀਵਨ ਦੇ ਅੱਗੇ ਪੰਧ ਨੂੰ ਲੰਘ ਰਹੇ ਨੇ। ਕੋਈ ਬੱਚਾ ਐਸਐਸਪੀ ਰੈਂਕ ਤੋਂ ਜਾ ਕੇ ਰਿਟਾਇਰ ਹੁੰਦਾ ਹੈ, ਕੋਈ ਡੀਐਸਪੀ ਬਣਦਾ ਹੈ, ਕੋਈ ਡਾਕਟਰ ਬਣਦਾ ਹੈ, ਕੋਈ ਇੰਜੀਨੀਅਰ ਬਣਦਾ ਹੈ। ਉਹ ਸਮਾਜ ਦੀ ਜਿਹੜੀ ਹੈ ਚੰਗੀ ਅਹ, ਜਿਹੜੀ ਸੇਵਾ ਕਰ ਰਹੇ ਨੇ, ਇੱਕ ਨਰੋਆ ਸਮਾਜ ਸਿਰਜਣ ਦੇ ਲਈ ਅਹ, ਤਤਪਰ ਰਹਿੰਦੇ ਨੇ। ਅੱਜ ਅਹ, ਉਹਨਾਂ ਨੂੰ ਜਿੱਥੇ ਆਪਾਂ ਯਾਦ ਕਰਦੇ ਹਾਂ, ਉੱਥੇ ਅਸੀਂ ਜਿਹੜੀ ਸਮਾਜ ਦੇ ਵਿੱਚ ਵੱਖਰੀਆਂ ਵੱਖਰੀਆਂ ਅਲਾਮਤਾਂ ਨੇ, ਉਹਨਾਂ ਨੂੰ ਦੂਰ ਕਰਨ ਦਾ ਵੀ ਅਹਿਦਨਾਮਾ ਜਿਹੜਾ ਅੱਜ ਖਿਡਾਰੀਆਂ ਨੇ ਤੇ ਲਿਆ। ਆਸ ਕਰਦੇ ਹਾਂ ਕਿ ਇਹ ਬੱਚੇ ਆਉਣ ਵਾਲੇ ਸਮੇਂ 'ਚ ਅਹ, ਹਿੰਦੁਸਤਾਨ ਦਾ, ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰਨਗੇ।